ਸੋਹਣਾ ਵਿਦ ਲੇਸਿਸ ਵਰਕ ਹੋਇਆ ਜੇ ਉੱਤੇ, ਬਹੁਤ ਸੋਹਣਾ ਲੇਸਿਸ ਦਾ ਕੰਮ ਆਇਆ ਗਿਆ। ਚੈੱਕ ਕਰੋ, ਘੇਰੇ ਤੇ ਲੇਸ ਆਏਗੀ ਬੜੀ ਪਿਆਰੀ, ਬੜੇ ਮਿੱਠੇ ਜਿਹੇ ਪ੍ਰਾਈਸ ਦੇ ਵਿੱਚ ਆਇਆ ਜੇ। ਨਾਲ ਆਏਗਾ ਟਾਈ ਐਂਡ ਡਾਈ ਦਾ ਦੁਪੱਟਾ, ਸਿਲੈਕਟਡ ਡਿਜ਼ਾਈਨ, ਉੱਤੇ ਨਾਲ ਪੈਚ ਵਰਕ ਆ ਗਿਆ। ਦੁਪੱਟੇ ਦੇ ਉੱਤੇ ਵੀ ਪ੍ਰੋਪਰ ਲੇਸਿਸ ਦਾ ਵਰਕ ਕੀਤਾ ਹੋਇਆ ਜੇ। ਪ੍ਰਾਈਸ ਸਿਰਫ ਬੜੇ ਮਿੱਠੇ ਜਿਹੇ ਪ੍ਰਾਈਸ ਦੇ ਵਿੱਚ ਹੈਗਾ ਜੇ। ਰੱਖੜੀ ਦੀ ਆਫਰ ਲੱਗੀ ਹੋਈ ਆ, ਸਿਰਫ ਤੇ ਸਿਰਫ 600 ਰੁਪਏ ਦੀ ਰੇਂਜ ਦੇ ਵਿੱਚ ਬਹੁਤ ਸੋਹਣਾ ਡਿਜ਼ਾਈਨਰ ਸੂਟ ਆ ਗਿਆ ਜੇ। ਬੁਟੀਕ ਸਟਾਈਲ ਬਣਾਤਾ ਹੋਇਆ ਵਾ ਬੜੇ ਬਜਟ ਦੇ ਵਿੱਚ। ਕਈ ਭੈਣਾਂ ਕਹਿੰਦੀਆਂ ਨੇ ਸਾਨੂੰ ਜੀ ਬਹੁਤਾ ਹੈਵੀ ਸੂਟ ਨਹੀਂ ਚਾਹੀਦਾ, ਸਾਨੂੰ ਚਾਹੀਦਾ ਏ 600, 700, 800 ਦੀ ਰੇਂਜ ਦੇ ਵਿੱਚ ਸੂਟ। ਸੋ ਉਹਨਾਂ ਵਾਸਤੇ ਇਹ ਵੀਡੀਓ ਮੈਂ ਕਹਿੰਦਾ ਬਣੀ ਹੋਈ ਉਹਨਾਂ ਵਾਸਤੇ ਆ, ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਕਿਉਂਕਿ ਇਹਦੇ ਵਿੱਚ ਜਿਹੜੇ ਪ੍ਰਿੰਟ ਆਣੇ ਆ, ਸਿਲੈਕਟਡ ਆਉਣੇ ਆ, ਬਹੁਤ ਪਿਆਰੇ ਪ੍ਰਿੰਟ ਹੈਗੇ ਜੇ। ਚੈੱਕ ਕਰੋ, ਠੀਕ ਹੈ ਜੀ। ਇਹ ਸੀਗਾ ਪੈਰਟ ਕਲਰ। ਪ੍ਰਿੰਟ ਵੇਖਦੇ ਜਾਇਓ, ਦੁਪੱਟੇ ਦੇਖਦੇ ਜਾਇਓ, ਠੀਕ ਆ। ਬਹੁਤ ਸੋਹਣਾ ਆਰਟੀਕਲ, ਬਹੁਤ ਸੋਹਣਾ ਡਿਜ਼ਾਈਨ, ਉੱਤੇ ਪੈਚ ਵਰਕ ਆਏਗਾ, ਬੜਾ ਘੈਂਟ ਜਿਹਾ ਬਣਿਆ ਹੋਇਆ ਜੀ, ਠੀਕ ਹੈ। ਐਦਾਂ ਹੀ ਪਹਿਲਾਂ ਦੇਖਿਆ ਸੀ ਤੁਸੀਂ ਗ੍ਰੀਨ, ਉਸ ਤੋਂ ਬਾਅਦ ਆ ਗਿਆ ਮਹਿੰਦੀ ਕਲਰ, ਉਸ ਤੋਂ ਬਾਅਦ ਆ ਗਿਆ ਜੀ ਇਹ ਲੈਮਨ ਯੈਲੋ ਕਲਰ। ਦੇਖੋ, ਕੰਟਰਾਸਟ ਬੜੇ ਪਿਆਰੇ, ਡਿਜ਼ਾਈਨ ਬਹੁਤ ਸੋਹਣੇ, ਚੈੱਕ ਕਰੋ। ਦੁਪੱਟੇ ਬੜੇ ਘੈਂਟ ਬਣੇ ਹੋਏ ਆ ਟਾਈ ਐਂਡ ਡਾਈ ਦੇ ਵਿੱਚ। ਕੱਲਾ ਦੁਪੱਟਾ ਲੈਣ ਜਾਈਏ ਤੇ 300-400 ਤੋਂ ਘੱਟ ਇਦਾਂ ਦਾ ਦੁਪੱਟਾ ਨਾ ਰੈਡੀ ਹੋਵੇ, ਤੇ 600 ਰੁਪਏ 'ਚ ਹੀ ਸੂਟ ਲਾਤਾ ਜੇ। ਔਰ ਪਿਓਰ ਕਾਟਨ ਆ, ਐਕਸਪੋਰਟ ਕਾਟਨ ਆ, ਕੋਈ ਚਾਲੂ ਕੱਪੜਾ ਨਹੀਂ ਹੈਗਾ ਜੇ, ਠੀਕ ਆ ਜੀ। ਪੂਰਾ ਆਲ ਓਵਰ ਸੂਟ ਆਏਗਾ, ਪ੍ਰਿੰਟ ਬੜੇ ਘੈਂਟ ਹੈਗੇ ਜੇ। ਦੇਖੋ, ਹੁਣ ਤੁਹਾਨੂੰ ਪ੍ਰਿੰਟ ਦਿਖਾਣਾ, ਬਹੁਤ ਘੈਂਟ ਘੈਂਟ ਪ੍ਰਿੰਟ ਆਏ ਆ, ਚੈੱਕ ਕਰੋ। ਦੁਪੱਟੇ ਬੜੇ ਸੋਹਣੇ, ਦੇਖੋ ਡਿਜ਼ਾਈਨਰ ਸੂਟ ਤੇ ਡਿਜ਼ਾਈਨਰ ਹੀ ਬੰਬ ਦੁਪੱਟੇ। ਦੁਪੱਟੇ ਚੈੱਕ ਕਰੋ, ਠੀਕ ਹੈ ਜੀ। ਇਹ ਆ ਗਿਆ ਸੀ ਪਿੰਕ ਕਲਰ, ਹੁਣ ਆ ਗਿਆ ਜੀ ਨੈਕਸਟ ਬਲੈਕ ਕਲਰ, ਬਹੁਤ ਸੋਹਣਾ ਕਲਰ, ਘੇਰੇ ਤੇ ਲੇਸ, ਬਹੁਤ ਸੋਹਣਾ ਦੁਪੱਟਾ, ਮਲਟੀ ਕਲਰ ਦੁਪੱਟਾ ਆ ਗਿਆ ਜੀ। ਇਹਦਾ ਵੀ ਦੁਪੱਟਾ ਇਦਾਂ ਹੀ ਪੈਚ ਵਰਕ ਆਏਗਾ। ਜਿਹੜਾ ਸੂਟ ਹੋਏਗਾ, ਸੂਟ ਦੇ ਪ੍ਰਿੰਟ ਦਾ ਪੈਚ ਉੱਤੇ ਲੱਗਾ ਹੋਇਆ ਜੇ। ਪ੍ਰਾਈਸ ਬੜਾ ਮਿੱਠਾ, ਸਿਰਫ 600 ਰੁਪਏ ਦੇ ਵਿੱਚ। ਕੋਈ ਦੇਖੋ, ਬੰਬ ਬੰਬ ਪ੍ਰਿੰਟ ਤੇ ਬੰਬ ਬੰਬ ਡਿਜ਼ਾਈਨ, ਬਹੁਤ ਸੋਹਣਾ ਆਰਟੀਕਲ, ਬਹੁਤ ਸੋਹਣਾ, ਬਹੁਤ ਹੀ ਪਿਆਰਾ। ਪਿਓਰ ਕੈਮਰਿਕ ਕਾਟਨ ਦੇ ਕੰਟਰਾਸਟ ਚੈੱਕ ਕਰੋ, ਨਾਲ ਪੈਚ ਆਣਗੇ ਬੜੇ ਘੈਂਟ ਜੇ। ਇਹ ਦੇਖੋ, ਪ੍ਰਿੰਟ ਬੜਾ ਪਿਆਰਾ ਹੈਗਾ ਜੀ, ਚੈੱਕ ਕਰੋ। ਪੌਜ਼ ਕਰੀ, ਦੂਰੋਂ ਦੂਰੋਂ ਬਣਾ, ਚੈੱਕ ਕਰੋ ਡਿਜ਼ਾਈਨ, ਦੁਪੱਟਾ ਉਸ ਤੋਂ ਵੀ ਸੋਹਣਾ। ਸਿਰਫ ਤੇ ਸਿਰਫ 600 ਰੁਪਏ ਦੀ ਰੇਂਜ ਦੇ ਵਿੱਚ ਡਿਜ਼ਾਈਨਰ ਸੂਟ ਤੇ ਡਿਜ਼ਾਈਨਰ ਦੁਪੱਟਾ, ਠੀਕ ਹੈ ਜੀ। ਬੁਟੀਕ ਸਟਾਈਲ ਆਣਗੇ। ਹੋਰ ਇਦਾਂ ਦੇ ਸੋਹਣੇ ਸੋਹਣੇ ਪ੍ਰਿੰਟ ਵੇਖਣ ਵਾਸਤੇ ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਲੈ ਕੇ ਆਨੇ ਹੋਰ ਨਵੇਂ ਡਿਜ਼ਾਈਨ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Till then, bye bye, take care, have nice day. ਸਤਿ ਸ਼੍ਰੀ ਅਕਾਲ ਜੀ।